ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਪ੍ਰਵੇਸ਼ ਚੌਹਾਨ Chandigarh News Hub ਦੇ ਵਿੱਚ ਆਪ ਸਭ ਦਾ ਸਵਾਗਤ ਕਰਦਾ ਹਾਂ। ਅੱਜ ਸ਼ਹੀਦ ਭਗਤ ਸਿੰਘ ਰਾਜਗੁਰੂ ਸੁਖਦੇਵ ਸਿੰਘ ਦੀ ਸ਼ਹਾਦਤ ਨੂੰ ਯਾਦ ਕੀਤਾ ਗਿਆ। ਇਹ ਸ਼ਹੀਦੀ ਦਿਵਸ ਕਮਿਊਨਿਟੀ ਸੈਂਟਰ ਪਿੰਡ Behlolpur ਜ਼ਿਲ੍ਹਾ ਮੋਹਾਲੀ ਵਿਖੇ ਟੈਕਨੀਕਲ ਟ੍ਰੇਨਿੰਗ ਲੈਣ ਵਾਲੀਆਂ ਲੜਕੀਆਂ ਅਤੇ ਭਾਈ ਘਨਈਆ ਜੀ care and service welfare society ਅਤੇ ਸਰਪੰਚ ਮਨਰਾਜ ਸਿੰਘ ਤੇ ਉਹਨਾਂ ਦੀ ਟੀਮ ਦੇ ਸਹਿਯੋਗ ਨਾਲ ਚਲਾਏ ਜਾ ਰਹੇ ਸੈਂਟਰ ਵਿੱਚ ਸ਼ਹੀਦ ਭਗਤ ਸਿੰਘ ਰਾਜਗੁਰੂ ਸੁਖਦੇਵ ਸਿੰਘ ਉਹਨਾਂ ਦੀ ਸ਼ਹਾਦਤ ਨੂੰ ਸ਼ਰਧਾ ਦੇ ਫੁੱਲ ਭੇਟ ਕਰਕੇ ਲਗਭਗ 70 ਵਿਦਿਆਰਥਣਾਂ ਨਾਲ ਉਹਨਾਂ ਦੀ ਯਾਦ ਨੂੰ ਬੱਚਿਆਂ ਵਿੱਚ ਸਾਂਝਾ ਕੀਤਾ ਗਿਆ।
ਸ਼ਹੀਦ ਭਗਤ ਸਿੰਘ ਦੇ ਨਾਲ ਹਜ਼ਾਰਾਂ ਹੀ ਲੋਕ, ਯੂਥ, ਜਿਨ੍ਹਾਂ ਨੇ ਆਜ਼ਾਦੀ ਦੇ ਵਿੱਚ ਆਪਣੀਆਂ ਕੁਰਬਾਨੀਆਂ ਦਿੱਤੀਆਂ। 23 ਮਾਰਚ 1931 ਨੂੰ ਜਦੋਂ ਉਹਨਾਂ ਨੂੰ ਫਾਂਸੀ ਹੋਈ, ਉਸ ਵੇਲੇ ਅੰਗਰੇਜ਼ ਇੰਨੇ ਕੁ ਡਰਦੇ ਸੀ ਇਹਨਾਂ ਕੋਲੋਂ, ਫਾਂਸੀ ਤੋਂ ਇੱਕ ਦਿਨ ਪਹਿਲਾਂ ਹੀ ਇਹਨਾਂ ਨੂੰ ਜਿਹੜੀ ਹੈ, ਉਹਦੇ ਬਾਰੇ ਮੈਂ ਤੁਹਾਨੂੰ ਥੋੜ੍ਹੀ ਜਾਣਕਾਰੀ ਦੇਵਾਂਗਾ। ਪਰ ਸਭ ਤੋਂ ਪਹਿਲਾਂ ਉਸ ਇਨਸਾਨ ਨੂੰ ਅੱਜ ਅਸੀਂ ਸ਼ਰਧਾ ਦੇ ਫੁੱਲ ਜਿਹੜੇ ਹੈ ਭੇਟ ਕਰਾਂਗੇ। ਮੈਂ ਸਰਪੰਚ ਸਾਹਿਬ ਦੀ ਵੀ ਟੀਮ ਆਈ ਹੈ, ਆਓ ਆਪਾਂ ਉਸ ਇਨਸਾਨ ਨੂੰ।
आप भी, आप तीनों भी।
ਨੂੰ ਸ਼ਰਧਾ ਦੇ ਫੁੱਲ ਭੇਂਟ ਕਰ ਰਹੇ ਹਾਂ, ਜਿਨ੍ਹਾਂ ਨੇ ਸਾਡੇ ਦੇਸ਼ ਨੂੰ ਆਜ਼ਾਦੀ ਦਿਵਾਉਣ ਦੇ ਵਿੱਚ ਬਹੁਤ ਵੱਡੀ ਕੁਰਬਾਨੀ ਦਿੱਤੀ। ਇਸ ਤਰ੍ਹਾਂ ਦੇ ਬਹੁਤ ਸਾਰੇ ਲੋਕ ਸੀਗੇ ਜਿਨ੍ਹਾਂ ਨੇ ਪਿੱਛੇ ਰਹਿ ਕੇ ਵੀ ਕੁਰਬਾਨੀ ਦਿੱਤੀ, ਲੇਕਿਨ ਕੁਝ ਅੱਗੇ ਮੋਢੀ ਸੀ ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ ਜੀ, ਜਿਨ੍ਹਾਂ ਨੇ ਆਪਣੀ ਆਜ਼ਾਦੀ ਦੀ ਲੜਾਈ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ। ਆਜ਼ਾਦੀ ਦੀ ਲੜਾਈ 1857 ਦੇ ਵਿੱਚ ਪਹਿਲੀ ਲੜਾਈ ਕੂਕਿਆਂ ਨੇ ਸ਼ੁਰੂ ਕੀਤੀ ਸੀ। 40 ਕੂਕੇ ਆਜ਼ਾਦੀ ਦੀ ਲੜਾਈ ਦੇ ਵਿੱਚ ਸ਼ਹੀਦ ਹੋ ਗਏ ਸੀ। ਉਸ ਤੋਂ ਬਾਅਦ ਬਹੁਤ ਸਾਰੀ ਦੁਨੀਆ ਉਹਨਾਂ ਦੇ ਨਾਲ ਇੱਕ ਇੱਕ ਦੋ ਦੋ ਕਰਕੇ ਜੁੜੇ। ਜੇ ਭਗਤ ਸਿੰਘ ਦੀ ਗੱਲ ਕਰੀਏ ਆਪਾਂ, 27 ਸਤੰਬਰ 1907 ਦੇ ਵਿੱਚ ਜਨਮ ਹੋਇਆ ਸੀ। ਜਿੱਥੇ ਜਨਮ ਹੋਇਆ ਸੀ ਇਸ ਵੇਲੇ ਪਾਕਿਸਤਾਨ ਲਾਹੌਰ ਦੇ ਵਿੱਚ, ਉੱਥੋਂ ਆ ਕੇ ਖਟਕੜ ਕਲਾਂ ਡਿਸਟ੍ਰਿਕਟ ਜਲੰਧਰ ਦੇ ਵਿੱਚ ਹੀ ਵਸ ਗਏ ਸੀ। ਸ਼ਹੀਦ ਭਗਤ ਸਿੰਘ ਦੀ ਉੱਥੇ ਸਮਾਰਕ ਵੀ ਬਣੀ ਹੋਈ ਹੈ, ਇੱਕ ਬਹੁਤ ਵੱਡੀ ਪਾਰਕ ਬਣੀ ਹੋਈ ਹੈ। ਲਾਹੌਰ ਕਾਲਜ ਦੇ ਵਿੱਚ ਇਹ ਪੜ੍ਹੇ ਸੀਗੇ, ਲੇਕਿਨ ਉਸ ਵੇਲੇ ਜਲਿਆਂਵਾਲਾ ਬਾਗ 1919 ਦੇ ਵਿੱਚ ਜਦੋਂ ਹੋਇਆ, ਬਹੁਤ ਸਾਰੇ ਲੋਕ ਸਾਡੇ ਇੱਕ ਮੀਟਿੰਗ ਹੋ ਰਹੀ ਸੀ, ਅੰਗਰੇਜ਼ਾਂ ਨੇ ਗੋਲੀਆਂ ਚਲਾ ਕੇ, ਅਗਰ ਜਲਿਆਂਵਾਲੇ ਬਾਗ ਤੇ ਜਾਓ ਤਾਂ ਇੱਕੋ ਹੀ ਗੇਟ ਹੈ, ਉਸ ਗੇਟ ਤੋਂ ਐਂਟਰੀ ਤੇ ਹੈ, ਵਾਪਸੀ ਵੀ ਉੱਥੋਂ ਹੀ। ਤੇ ਜਦੋਂ ਅੰਗਰੇਜ਼ਾਂ ਨੇ ਗੋਲੀ ਚਲਾਈ, ਵਿਸਾਖੀ ਦਾ ਦਿਹਾੜਾ ਸੀਗਾ, ਉੱਥੇ ਇੱਕ ਖੂਹ ਹੈ, ਲੋਕਾਂ ਨੇ ਆਪਣੀ ਜਾਨ ਬਚਾਉਣ ਖਾਤਰ ਖੂਹ ਦੇ ਵਿੱਚ ਛਾਲ ਮਾਰੀ। ਬਹੁਤ ਸਾਰੇ ਲੋਕ ਖੂਹ 'ਚ ਦੱਬ ਕੇ ਉੱਥੇ ਮਾਰੇ ਗਏ। ਭਗਤ ਸਿੰਘ ਨੂੰ ਮੌਕਾ ਮਿਲਿਆ ਜਲਿਆਂਵਾਲਾ ਬਾਗ ਜਾਣ ਦਾ। ਉਸ ਵੇਲੇ ਇਹਨਾਂ ਨੇ ਚਿੱਟਾ ਕੁੜਤਾ ਪਜਾਮਾ ਪਾਇਆ ਹੋਇਆ ਸੀ। ਉੱਥੋਂ ਮਿੱਟੀ ਚੱਕੀ ਔਰ ਉਹਦੀ ਕਸਮ ਮੱਥੇ ਨਾਲ ਲਾ ਕੇ ਕਸਮ ਖਾਧੀ ਕਿ ਮੈਂ ਆਪਣੇ ਦੇਸ਼ ਨੂੰ ਅੰਗਰੇਜ਼ਾਂ ਤੋਂ ਆਜ਼ਾਦ ਕਰਾ ਕੇ ਰਹਾਂ। ਪੜ੍ਹਾਈ ਤੋਂ ਬਾਅਦ ਇਹਨਾਂ ਨੇ ਇੱਕ ਐਸੋਸੀਏਸ਼ਨ ਬਣਾਈ, ਹਿੰਦੁਸਤਾਨ ਰਿਪਬਲਿਕ ਐਸੋਸੀਏਸ਼ਨ। ਉਹਦੀ ਸਥਾਪਨਾ ਸਰਦਾਰ ਭਗਤ ਸਿੰਘ ਨੇ ਕੀਤੀ ਸੀ। ਬਹੁਤ ਸਾਰੇ ਲੋਕ ਜੁੜ ਗਏ ਉਹਨਾਂ ਦੇ ਨਾਲ। ਪਹਿਲਾ ਬੰਬ ਇਹਨਾਂ ਨੇ ਲਾਹੌਰ ਦੇ ਵਿੱਚ ਸੁੱਟਿਆ ਅੰਗਰੇਜ਼ਾਂ ਨੂੰ ਯਾਦ ਕਰਾਉਣ ਵਾਸਤੇ ਕਿ ਹਿੰਦੁਸਤਾਨ ਤੁਹਾਨੂੰ ਛੱਡਣਾ ਪਏਗਾ। ਉਸ ਵੇਲੇ ਇਹਨਾਂ ਨੂੰ ਉਸ ਕੇਸ ਦੇ ਵਿੱਚ ਸਜ਼ਾ ਹੋ ਗਈ। ਉਸ ਤੋਂ ਬਾਅਦ ਸਜ਼ਾ ਪੂਰੀ ਕਰਨ ਤੋਂ ਬਾਅਦ ਫਿਰ ਇਹਨਾਂ ਨੇ ਅਸੈਂਬਲੀ ਦੇ ਵਿੱਚ ਬੰਬ ਮਾਰਿਆ, ਪਰ ਉਹ ਜਿਹੜਾ ਬੰਬ ਸੀ ਖਾਲੀ ਜਗ੍ਹਾ ਤੇ ਮਾਰਿਆ। ਜਿਹੜੇ ਲੋਕ ਉੱਥੇ ਬੈਠੇ ਸੀ, ਅੰਗਰੇਜ਼ ਬੈਠੇ ਸੀ, ਉਹਨਾਂ ਦੇ ਉੱਪਰ ਨਹੀਂ ਮਾਰਿਆ। ਸਿਰਫ ਉਹਨਾਂ ਨੂੰ ਦੱਸਣਾ ਸੀਗਾ ਕਿ ਤੁਹਾਡਾ ਜਿਹੜਾ ਸਮੇਂ ਹੈ ਖਤਮ ਹੋ ਚੁੱਕਿਆ ਔਰ ਤੁਸੀਂ ਹਿੰਦੁਸਤਾਨ ਨੂੰ ਛੱਡ ਕੇ ਚਲੇ ਜਾਓ। ਉਸ ਬੰਬ ਮਾਰਨ ਤੋਂ ਬਾਅਦ ਭੱਜੇ ਨਹੀਂ ਤੇ ਨਾਰਾ ਲਗਾਇਆ, ਮੇਰੇ ਨਾਲ ਬੋਲਣਾ, ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਵੰਦੇ ਮਾਤਰਮ, ਵੰਦੇ ਮਾਤਰਮ, ਜੈ ਜਵਾਨ, ਜੈ ਜਵਾਨ, ਜੈ ਜਵਾਨ, ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ ਜੈ, ਵੰਦੇ ਮਾਤਰਮ, ਵੰਦੇ ਮਾਤਰਮ, ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ ਜੈ, ਜੈ ਜਵਾਨ, ਜੈ ਜਵਾਨ। ਇਹ ਬੜੇ ਸਰਗਰਮ ਨੇਤਾ ਸੀਗੇ ਜਿਹੜੇ ਮਹਾਤਮਾ ਗਾਂਧੀ, ਪੰਡਿਤ ਜਵਾਹਰ ਲਾਲ ਨਹਿਰੂ, ਇਹ ਲੋਕ ਆਜ਼ਾਦੀ ਲੈਣਾ ਚਾਹੁੰਦੇ ਸੀ।
ਸ਼ਾਂਤੀ ਦੇ ਪੱਥ ਤੇ। ਤੇ ਕਦੀ ਆਜ਼ਾਦੀ ਸ਼ਾਂਤੀ ਦੇ ਪੱਥ ਤੇ ਮਿਲਦੀ ਹੈ? ਨਹੀਂ ਮਿਲਦੀ। ਅਗਰ ਹਿੰਦੁਸਤਾਨ ਆਜ਼ਾਦ ਹੋਇਆ ਤੇ ਸਾਡੇ ਵੀਰਾਂ ਨੇ, ਨੌਜਵਾਨਾਂ ਨੇ, ਭਗਤ ਸਿੰਘ ਵਰਗੇ, ਰਾਜਗੁਰੂ ਸੁਖਦੇਵ ਵਰਗੇ, ਉਹਨਾਂ ਨੇ ਕੁਰਬਾਨੀਆਂ ਦਿੱਤੀਆਂ, ਤਾਂ ਜਿਹੜਾ ਹੈ ਸਾਡਾ ਦੇਸ਼ ਆਜ਼ਾਦ ਹੋਇਆ। ਔਰ ਅੱਜ ਅਸੀਂ ਉਸ ਆਜ਼ਾਦੀ ਦਾ ਜਿਹੜਾ ਹੈ ਅਸੀਂ ਲੋਕ ਨਜਾਇਜ਼ ਫਾਇਦਾ ਕਰਦੇ ਹਾਂ। ਜੇ ਸਾਡਾ ਦੇਸ਼ ਹੈ, ਅਸੀਂ ਹਾਂ। ਅੱਜ ਫੌਜੀ ਬਾਰਡਰਾਂ ਦੇ ਉੱਪਰ ਸਾਡੀ ਰੱਖਿਆ ਕਰਦੇ। ਅਸੀਂ ਰਾਤ ਨੂੰ ਆਰਾਮ ਦੀ ਨੀਂਦ ਸੌਂਦੇ ਹਾਂ। ਅਗਰ ਬਾਹਰਲੀਆਂ ਤਾਕਤਾਂ ਕੋਈ ਦੇਸ਼ ਦੇ ਉੱਪਰ ਹਮਲਾ ਕਰਦੀਆਂ, ਤੇ ਪਹਿਲੀ ਗੋਲੀ ਉਹ ਫੌਜੀ ਖਾਂਦੇ ਨੇ। ਤਾਂ ਕਦੀ ਵੀ ਆਪਣੇ ਦੇਸ਼ ਨੂੰ, ਜਿੱਥੇ ਵੀ ਕਦੀ ਤੁਹਾਨੂੰ ਮੌਕਾ ਮਿਲੇ, ਸਭ ਤੋਂ ਪਹਿਲਾਂ ਦੇਸ਼, ਫਿਰ ਸਮਾਜ, ਫਿਰ ਆਪਣਾ ਘਰ। ਸਾਡਾ ਦੇਸ਼ ਹੈ, ਅਸੀਂ ਹਾਂ। ਜੇ ਸਾਡਾ ਦੇਸ਼ ਨਹੀਂ ਹੈ, ਤੇ ਅਸੀਂ ਕੁਛ ਨਹੀਂ ਹੈ। ਇਹ ਜਿਹੜੀਆਂ ਚੀਜ਼ਾਂ, ਇਹ ਜਿਹੜੀ ਸਾਡੀ ਸ਼ਹੀਦੀ ਹੈ, ਇਸ ਨੂੰ ਯਾਦ ਰੱਖਣਾ ਬਹੁਤ ਜ਼ਰੂਰੀ ਹੈ, ਖਾਸ ਕਰਕੇ ਬੱਚਿਆਂ ਵਾਸਤੇ। ਆਪਣੇ ਬੱਚਿਆਂ ਨੂੰ ਮਾਂ ਪਿਓ ਜਿਹੜੇ ਆਪਣੇ ਬੱਚਿਆਂ ਨੂੰ ਸੰਸਕਾਰ ਸਿਖਾਉਂਦੇ ਨੇ, ਸੰਸਕਾਰਾਂ ਦੇ ਵਿੱਚ ਇਹ ਚੀਜ਼ ਵੀ ਆਉਂਦੀ। ਚੰਗੇ ਅਗਰ ਨਾਗਰਿਕ ਬਣਨਾ ਹੈ, ਤੁਹਾਡੇ ਅੰਦਰ ਦੇਸ਼ ਭਗਤੀ ਬਹੁਤ ਜ਼ਰੂਰੀ ਹੈ। ਮੈਂ ਤੁਹਾਨੂੰ ਇੱਕ ਕਵਿਤਾ ਸੁਣਾਵਾਂਗਾ। ਮੇਰੇ ਪਿਤਾ ਜੀ ਫਰੀਡਮ ਫਾਈਟਰ ਸੀ, ਭਗਤ ਸਿੰਘ ਦੀ ਘੋੜੀ ਗਾਉਂਦੇ ਸੀ। ਮੇਰੇ ਪਿਤਾ ਜੀ ਦੀ ਉਮਰ 100 ਸਾਲ 18 ਦਿਨ ਬਾਅਦ ਉਹਨਾਂ ਦੀ ਮੌਤ ਹੋਈ, ਪਰ ਉਹਨਾਂ ਨੇ ਆਜ਼ਾਦੀ ਦੀ ਲੜਾਈ ਲੜਨ ਤੋਂ ਬਾਅਦ ਪਰ ਪੈਨਸ਼ਨ ਨਹੀਂ ਲਈ। ਮੈਂ ਕਈ ਵਾਰੀ ਉਹਨਾਂ ਨੂੰ ਪੁੱਛਿਆ, ਪਰ ਪੈਨਸ਼ਨ ਕਿਉਂ ਨਹੀਂ ਲੈਂਦੇ? ਕਹਿੰਦੇ, ਮੈਂ ਜਿਹੜੀ ਆਜ਼ਾਦੀ ਦੀ ਲੜਾਈ ਲੜੀ ਸੀ, ਪੈਨਸ਼ਨ ਖਾਤਰ, ਪੈਸੇ ਖਾਤਰ ਨਹੀਂ ਸੀ ਲੜੀ। ਮੈਂ ਆਪਣੇ ਦੇਸ਼ ਵਾਸਤੇ, ਆਪਣੇ ਸਮਾਜ ਵਾਸਤੇ ਆਜ਼ਾਦੀ ਦੀ ਲੜਾਈ ਲੜੀ ਸੀ। ਉਹ ਜਿਹੜੇ ਲੋਕ ਪੁਰਾਣੇ ਫਰੀਡਮ ਫਾਈਟਰ ਸੀ।
ਵੀਰਾ ਤੇਰੇ ਜਿਹਾ ਨਹੀਂ ਲੱਭਣਾ ਮੈਨੂੰ ਹੀਰਾ। ਮੈਂ ਤੇ ਵਾਹਿਗੁਰੂ ਦਾ ਸ਼ੁਕਰ ਮਨਾਵਾਂ ਭੈਣੇ, ਮੈਂ ਤੇ ਵਾਹਿਗੁਰੂ ਦਾ, ਵਾਹਿਗੁਰੂ ਦਾ ਸ਼ੁਕਰ ਮਨਾਵਾਂ, ਅੱਜ ਵਾਲਾ ਦਿਨ ਦੇਖ ਕੇ ਬੀਬੀ, ਬੀਬੀ ਦੀ ਬੁਰੀ ਲੱਗੇ ਇਸ ਹਿੰਦ ਦੀ ਇਹ ਗਰੀਬੀ। ਜੇ ਮੈਂ ਜਾਣਦੀ ਵਿਛੋੜਾ ਪੈਣਾ ਵੇ, ਜੇ ਮੈਂ ਜਾਣਦੀ, ਜਾਣਦੀ ਵਿਛੋੜਾ ਪੈਣਾ, ਰੋਕ ਲੈਂਦੀ ਬੰਬ ਸੁੱਟਣੋਂ ਵੀਰਾ, ਵੀਰਾ ਤੇਰੇ ਜਿਹਾ ਨਹੀਂ ਲੱਭਣਾ ਮੈਨੂੰ ਹੀਰਾ।
ਤੁਹਾਡੇ ਵਾਸਤੇ ਆਜ਼ਾਦੀ ਦਾ ਮਾਇਨਾ ਸਰਦਾਰ ਭਗਤ ਸਿੰਘ ਦਾ ਇੱਕੋ ਹੀ ਮੈਸੇਜ ਹੈ, ਆਪਣੀ ਜ਼ਿੰਦਗੀ ਪਹਿਲਾਂ ਵਧੀਆ ਬਣਾਓ, ਪੜ੍ਹੋ ਲਿਖੋ, ਅੱਛੀਆਂ ਨੌਕਰੀਆਂ ਕਰੋ, ਫੇਰ ਦੇਸ਼ ਦੀ ਸੇਵਾ।
ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਜੈ ਜਵਾਨ ਜੈ ਕਿਸਾਨ! ਜੈ ਜਵਾਨ ਜੈ ਕਿਸਾਨ! ਸਭ ਤੋਂ ਪਹਿਲਾਂ ਤਾਂ ਧੰਨਵਾਦ ਤੁਹਾਡਾ ਸਾਰਿਆਂ ਦਾ ਤੇ ਕੇ ਕੇ ਸੈਣੀ ਜੀ ਦਾ, ਜਿਹੜੇ ਹਰ ਵਾਰ ਦੀ ਤਰ੍ਹਾਂ ਸਾਨੂੰ ਇੱਥੇ ਇਨਵਾਈਟ ਕੀਤਾ। ਤੇ ਜਿੱਦਾਂ ਕਿ ਅੱਜ ਆਪਾਂ ਇਕੱਠੇ ਹੋਏ ਹਾਂ, ਪਰਸੋਂ ਨੂੰ 23 ਮਾਰਚ 1931 ਨੂੰ ਜਿਹੜੇ ਆਪਣੇ ਸ਼ਹੀਦ ਹੋਏ ਸੀ, ਉਹਨਾਂ ਦੀ ਯਾਦ ਵਿੱਚ ਇਕੱਠੇ ਹੋਏ ਹਾਂ ਅੱਜ। ਤੇ ਜਿਹੜੀ ਉਹਨਾਂ ਦੀ ਸ਼ਹਾਦਤ ਹੈ, ਇਹਨਾਂ ਨੂੰ ਆਪਾਂ ਯਾਦ ਰੱਖਣਾ ਚਾਹੀਦਾ। ਅੱਜ ਕੱਲ੍ਹ ਕਈ ਲੋਕਾਂ ਨੂੰ ਪਤਾ ਹੀ ਨਹੀਂ, ਜਿਸ ਤਰ੍ਹਾਂ ਹੁਣ ਕੇ ਕੇ ਸੈਣੀ ਜੀ ਨੇ ਪੁੱਛਿਆ ਸੀ ਆਪਾਂ ਸਾਰਿਆਂ ਨੂੰ, ਕਈ ਬੱਚਿਆਂ ਨੂੰ ਪਤਾ ਨਹੀਂ ਹੋਊਗਾ, ਸਾਨੂੰ ਵੀ ਨਹੀਂ ਪਤਾ ਹੋਊਗਾ। 1931 ਨੂੰ ਹੋਏ ਸੀ ਉਹ ਸ਼ਹੀਦ ਤੇ 7:30 ਵਜੇ ਸ਼ਾਮ ਨੂੰ ਹੋਏ ਸੀ ਰਾਤ ਨੂੰ, ਕਿਉਂਕਿ ਦਿਨੇ ਤੁਹਾਨੂੰ ਪਤਾ ਹੀ ਹੈ ਕਿ ਫਿਲਮ ਦੇਖੀ ਹੋਣੀ ਤੁਸੀਂ ਸਾਰਿਆਂ ਨੇ। ਤੇ ਉਹੀ ਗੱਲ ਹੈ, ਇਹਨਾਂ ਦੀ ਸ਼ਹੀਦੀ ਨੂੰ ਆਪਾਂ ਨੂੰ ਯਾਦ ਰੱਖਣਾ ਚਾਹੀਦਾ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਲੋਕ ਨਹੀਂ ਯਾਦ ਰੱਖ ਰਹੇ ਇਹ ਚੀਜ਼ ਨੂੰ, ਕਿਉਂਕਿ ਅੱਜ ਆਪਾਂ ਉਹਨਾਂ ਕਰਕੇ ਹੀ ਇੱਥੇ ਬੈਠੇ ਹਾਂ। ਬਾਕੀ ਬਹੁਤ ਬਹੁਤ ਧੰਨਵਾਦ ਕੇ ਕੇ ਸੈਣੀ ਜੀ ਦਾ।
ਵੰਦੇ ਵੰਦੇ ਵੰਦੇ!
ਇਨਕਲਾਬ!
ਭਾਰਤ ਮਾਤਾ ਕੀ ਜੈ! ਇਨਕਲਾਬ! ਜਿੰਦਾਬਾਦ! ਇਨਕਲਾਬ ਜਿੰਦਾਬਾਦ! ਜੈ ਜਵਾਨ! ਜੈ ਕਿਸਾਨ! ਜੈ ਜਵਾਨ! ਵੰਦੇ! ਵੰਦੇ! ਜੈ ਜਵਾਨ! ਜੈ ਕਿਸਾਨ! ਜੈ ਜਵਾਨ! ਇਨਕਲਾਬ!
ਵੰਦੇ! ਵੰਦੇ! ਭਾਰਤ ਮਾਤਾ ਕੀ! ਭਾਰਤ ਮਾਤਾ ਕੀ!
ਇਨਕਲਾਬ ਜਿੰਦਾਬਾਦ! ਇਨਕਲਾਬ!
Thanks for watching. Please like, share and subscribe my channel.